ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਆਪਾਂ ਹਰੇ ਮਟਰਾਂ ਤੋਂ ਇੱਕ ਰੈਸਪੀ, ਹੈਲਦੀ ਤੇ ਟੇਸਟੀ। ਤੇ ਆਪਾਂ ਇੱਧਰ ਹਰੇ ਮਟਰ ਲੈਤੇ ਆ, ਉਹਨਾਂ ਦੇ ਵਿੱਚੋਂ ਪਹਿਲਾਂ ਦਾਣੇ ਕੱਢ ਲਈਏ ਜੀ। ਪਹਿਲਾਂ ਆਪਾਂ ਸਮਾਨ ਦੀ ਤਿਆਰੀ ਕਰ ਲਈਏ ਤੇ ਫਿਰ ਤੁਹਾਡੇ ਨਾਲ ਅੱਗੇ ਆਪਾਂ ਰੈਸਪੀ ਸ਼ੇਅਰ ਕਰਾਂਗੇ। ਤੁਸੀਂ ਮਟਰ ਆ ਜਿਹੜੇ ਉਹ ਕੱਢੇ ਕਢਾਏ ਵੀ ਲੈ ਸਕਦੇ ਹੋ, ਤੇ ਪਰ ਆਪਾਂ ਲਿਆ ਕੇ ਕੱਢੇ ਸੀ ਦਾਣੇ ਇਹਨਾਂ ਦੇ ਵਿੱਚੋਂ। ਤੇ ਇੱਧਰ ਆਪਾਂ ਮਟਰ ਲੈਤੇ ਆ, ਪਾਲਕ ਤੇ ਕਣਕ ਦਾ ਆਟਾ ਲੈਤਾ ਜੀ। ਇਹ ਤਿੰਨ ਇੰਗਰੀਡੀਐਂਟ ਤੋਂ ਆਪਾਂ ਬਣਾਵਾਂਗੇ ਰੈਸਪੀ। ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਲਿਆਉਂਦੇ ਆ। ਲਓ ਜੀ, ਹੁਣ ਆਪਾਂ ਬਣਾ ਲਿਆ ਪਾਲਕ ਤੇ ਹਰੇ ਮਟਰਾਂ ਦਾ ਪੇਸਟ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਿੰਨੇ ਆ ਆਪਦੇ ਸਵਾਦ ਅਨੁਸਾਰ। ਇਹ ਜਿੰਨੀ ਕੁ ਜ਼ਰੂਰਤ ਹੋਊਗੀ ਤੁਹਾਨੂੰ ਪਾ ਦਿਓ ਤੁਸੀਂ ਲੂਣ ਮਿਰਚ। ਤੇ ਆਪਾਂ ਥੋੜ੍ਹੀ ਜਿਹੀ ਹਲਦੀ ਪਾਈ ਹੈ ਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਐਡ ਕਰਾਂਗੇ। ਹੁਣ ਆਪਾਂ ਪਾ ਦਾਂਗੇ ਜੀ ਜਿਹੜਾ ਆਪਾਂ ਕਣਕ ਦਾ ਆਟਾ ਲੈਤਾ ਤੇ ਉਹ ਇਹਦੇ ਵਿੱਚ ਐਡ ਕਰ ਦੇਣੇ ਆ ਤੇ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਂਦੇ ਆ। ਤੇ ਜੇ ਜ਼ਰੂਰਤ ਹੋਈ ਤਾਂ ਪਾਣੀ ਐਡ ਕਰ ਲਾਂਗੇ, ਨਹੀਂ ਸ਼ਾਇਦ ਜ਼ਰੂਰਤ ਨਾ ਪਵੇ। ਤੁਸੀਂ ਵੀ ਪਹਿਲਾਂ ਪਾਣੀ ਹੈ ਜਿਹੜਾ ਉਹ ਐਡ ਨਾ ਕਰਿਓ ਤੇ ਪਹਿਲਾਂ ਤੁਸੀਂ ਆਟਾ ਪਾ ਕੇ ਗੁੰਨ ਕੇ ਦੇਖਿਓ, ਤੇ ਜੇ ਜ਼ਰੂਰਤ ਪਈ ਤਾਂ ਪਾਣੀ ਐਡ ਕਰ ਲਿਓ, ਨਹੀਂ ਨਹੀਂ ਜ਼ਰੂਰਤ ਪੈਂਦੀ। ਲਓ ਜੀ, ਆਪਣਾ ਜਿਹੜਾ ਆਟਾ ਹੈ ਆਪਾਂ ਗੁੰਨ ਲਿਆ, ਚੰਗੀ ਤਰ੍ਹਾਂ ਇਹਦਾ ਡੋ ਬਣਾ ਦਿੰਨੇ ਆ, ਮੁਲਾਇਮ ਕਰ ਦਿੰਨੇ ਆ ਮਤਲਬ ਆਟੇ ਨੂੰ। ਲਓ ਜੀ, ਹੁਣ ਆਪਾਂ ਛੋਟੇ ਛੋਟੇ ਪੇੜੇ ਬਣਾ ਲੈਂਦੇ ਆ। ਇਸ ਤਰ੍ਹਾਂ ਆਪਾਂ ਛੋਟੀ ਜਿਹੀ ਰੋਟੀ ਵੇਲ ਲਾਂਗੇ। ਸ਼ੇਪ ਆ ਜਿਹੜੀ ਉਹ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਗੋਲ ਵੀ ਰੱਖ ਸਕਦੇ ਹੋ ਤੇ ਕੋਈ ਵੀ ਹੋਰ ਸ਼ੇਪ ਵੀ ਦੇ ਸਕਦੇ ਹੋ। ਤੇ ਇੱਥੇ ਆਪਾਂ ਛੋਟੀ ਜਿਹੀ ਇੱਕ ਡੱਬੀ ਲੈਤੀ ਹੈ ਤੇ ਉਹਦੀ ਹੈਲਪ ਨਾਲ ਆਪਾਂ ਇਹਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਕਰ ਲਾਂਗੇ। ਇਸ ਤਰ੍ਹਾਂ ਜੀ ਸਾਈਡਾਂ ਤੇ ਜਿਹੜਾ ਬਚਿਆ ਗਾ ਆਟਾ ਉਹਨੂੰ ਆਪਾਂ ਅਲੱਗ ਕਰ ਦਾਂਗੇ। ਇਸ ਤਰ੍ਹਾਂ ਦੇਖੋ ਪੀਸ ਬਣ ਜਾਣਗੇ।
ਜਿਹੜੀ ਚੀਜ਼ ਦੇਖਣ ਨੂੰ ਵਧੀਆ ਲੱਗੂਗੀ, ਫਿਰ ਹੀ ਉਹ ਖਾਣ ਨੂੰ ਸਵਾਦ ਲੱਗਦੀ ਆ। ਤੇ ਇਸ ਤਰ੍ਹਾਂ ਆਪਾਂ ਦੂਜਾ ਪੀਸ ਵੀ ਬਣਾ ਲੈਂਦੇ ਹਾਂ। ਦੋ ਪੀਸ ਤੁਹਾਨੂੰ ਬਣਾ ਕੇ ਦਿਖਾ ਦਿੰਨੇ ਆ। ਲਓ ਜੀ, ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਦੂਜੇ ਪੀਸ ਨੂੰ ਵੀ ਤਿਆਰ ਕਰ ਲੈਂਦੇ ਹਾਂ। ਇਸ ਤਰ੍ਹਾਂ ਡੱਬੀ ਨੂੰ ਰੱਖ ਕੇ ਆਪਾਂ ਸਾਈਡਾਂ ਤੋਂ ਇਸ ਤਰ੍ਹਾਂ ਵੀ ਲਾ ਸਕਦੇ ਹਾਂ ਆਟੇ ਨੂੰ। ਲਓ ਜੀ, ਹੁਣ ਆਪਣਾ ਦੂਜਾ ਪੀਸ ਹੈ ਜਿਹੜਾ ਇਹ ਵੀ ਤਿਆਰ ਹੋ ਗਿਆ। ਤੇ ਇਸ ਤਰ੍ਹਾਂ ਹੁਣ ਆਪਾਂ ਸਾਰੇ ਪੀਸ ਬਣਾ ਕੇ ਤਿਆਰ ਕਰ ਲੈਂਦੇ ਹਾਂ, ਫਿਰ ਮਿਲਦੇ ਹਾਂ ਤੁਹਾਡੇ ਨਾਲ। ਲਓ ਜੀ, ਆਪਾਂ ਸਾਰੇ ਪੀਸ ਨੇ ਜਿਹੜੇ ਬਣਾ ਕੇ ਤਿਆਰ ਕਰ ਲਏ ਨੇ, ਚੌਰਸ ਪੀਸ ਬਣ ਗਏ ਨੇ ਆਪਾਂ ਆਪਣੇ ਕੋਲ ਸਾਰੇ। ਇੱਧਰ ਆਪਾਂ ਸਰ੍ਹੋਂ ਦਾ ਤੇਲ ਗਰਮ ਹੋਣ ਲਈ ਰੱਖਿਆ ਗਾ ਤੇ ਇਹਨੂੰ ਆਪਾਂ ਗਰਮ ਹੋਣ ਦਿੰਨੇ ਆ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਹੁਣ ਦੋ ਦੋ ਪੀਸ ਕਰਕੇ ਤੇਲ ਦੇ ਵਿੱਚ ਛੱਡ ਦਿੰਨੇ ਆ। ਬਹੁਤ ਸੋਹਣਾ ਫੁੱਲ ਕੇ ਬਣਦੇ ਆ ਪੀਸ, ਬਹੁਤ ਵਧੀਆ ਤਿਆਰ ਹੁੰਦੇ ਨੇ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਦੇਖੋ ਤੁਸੀਂ ਕਿੰਨੇ ਵਧੀਆ ਫੁੱਲ ਰਹੇ ਨੇ। ਸ਼ੇਪ ਆਪਾਂ ਇਹਦੀ ਗੋਲ ਵੀ ਰੱਖ ਸਕਦੇ ਸੀ, ਕੋਈ ਵੀ ਸ਼ੇਪ ਹੋਰ ਵੀ ਬਣਾ ਸਕਦੇ ਸੀ। ਦੋ ਦੋ ਤਿੰਨ ਤਿੰਨ ਪੀਸ ਜਿਵੇਂ ਮਰਜ਼ੀ ਬਣਾਈ ਚੱਲੋ ਤੁਸੀਂ, ਆਪਾਂ ਦੋ ਦੋ ਪੀਸ ਪਾਈ ਜਾਂਦੇ ਹਾਂ। ਬਹੁਤ ਟੇਸਟੀ ਲੱਗਦੇ ਆ, ਹੈਲਦੀ ਵੀ ਹੁੰਦੇ ਆ ਖਾਣ 'ਚ। ਦੇਖੋ, ਪਾਲਕ ਵੀ ਹੈਲਦੀ ਹੈ ਤੇ ਮਟਰ ਵੀ ਹੈਲਦੀ ਨੇ। ਸਬਜ਼ੀਆਂ ਤੋਂ ਆਪਾਂ ਰੈਸਪੀ ਤਿਆਰ ਕਰ ਲਈ। ਇਸ ਤਰ੍ਹਾਂ ਦੇਖੋ, ਸਾਰੇ ਪੀਸ ਆਪਾਂ ਇਸ ਤਰ੍ਹਾਂ ਹੀ ਬਣਾਈ ਚੱਲਾਂਗੇ ਤੇ ਤਿਆਰ ਕਰੀ ਚੱਲਾਂਗੇ ਜੀ। ਤੇਲ ਦੇ ਵਿੱਚ ਜ਼ਿਆਦਾ ਰੱਖਣ ਦੀ ਜ਼ਰੂਰਤ ਵੀ ਨਹੀਂ ਪੈਂਦੀ, ਦੇਖੋ ਝਟਪਟ ਹੀ ਤਿਆਰ ਹੋ ਜਾਂਦੇ ਨੇ ਪੀਸ ਆਪਣੇ। ਗੈਸ ਦਾ ਨਾਲੇ ਫਲੇਮ ਆ ਜਿਹੜਾ ਮੈਂ ਇੱਥੇ ਥੋੜ੍ਹਾ ਸਲੋ ਹੀ ਕਰ ਰੱਖਿਆ।
ਜੇ ਤੁਹਾਡੇ ਕੋਲੇ ਪਾਲਕ ਨਹੀਂ ਹੈਗੀ, ਫਿਰ ਤੁਸੀਂ ਧਨੀਆ ਵਗੈਰਾ ਵੀ ਐਡ ਕਰ ਸਕਦੇ ਹੋ ਤੇ ਇਕੱਲੇ ਹਰੇ ਮਟਰ ਵੀ ਪਾ ਸਕਦੇ ਹੋ। ਵਿੱਚ ਆਟਾ ਪਾ ਸਕਦੇ ਹੋ ਜਾਂ ਆਟੇ ਦੀ ਜਗ੍ਹਾ ਤੁਸੀਂ ਬੇਸਣ ਵੀ ਪਾ ਸਕਦੇ ਹੋ। ਜੇ ਦੁਪਹਿਰੇ ਭੁੱਖ ਲੱਗੀ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਨਹੀਂ ਆਪਣੇ ਕੋਲ ਖਾਣ ਨੂੰ, ਤੇ ਜੇ ਮਟਰ ਹੋਣ, ਬਸ ਆਪਾਂ ਝਟਪਟ ਬਣਾਓ ਤੇ ਖਾਓ। ਹੁਣ ਅੱਗੇ ਗਰਮੀਆਂ ਦੇ ਵਿੱਚ ਦਿਨ ਵੀ ਵੱਡੇ ਹੋ ਜਾਣਗੇ, ਤਾਂ ਕਰਕੇ ਭੁੱਖ ਵੀ ਜ਼ਿਆਦਾ ਲੱਗਿਆ ਕਰੂਗੀ। ਇਸ ਤਰ੍ਹਾਂ ਤੁਸੀਂ ਕੋਈ ਵੀ ਰੈਸਪੀ ਬਣਾ ਕੇ ਤਿਆਰ ਕਰਕੇ ਖਾ ਸਕਦੇ ਹੋ। ਇਸ ਤਰ੍ਹਾਂ ਦੀਆਂ ਜੇ ਤੁਸੀਂ ਹੋਰ ਵੀ ਰੈਸਪੀਆਂ ਦੇਖਣੀਆਂ ਨੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਰੈਸਪੀ ਦੇਖ ਕੇ ਤੁਸੀਂ ਲਾਈਕ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਆ ਚਾਰ ਪੀਸ ਬਚਦੇ ਸੀ ਜੀ, ਆਪਾਂ ਚਾਰ ਇਕੱਠੇ ਹੀ ਪਾ ਦਿੱਤੇ ਨੇ, ਤੇਲ ਦੇ ਵਿੱਚ ਛੱਡ ਦਿੱਤੇ ਨੇ। ਲਓ ਜੀ, ਦੇਖੋ, ਸਾਰੇ ਪੀਸ ਆਪਾਂ ਦੇਖੋ ਤਿਆਰ ਕਰ ਲਏ ਨੇ। ਹੁਣ ਆਪਾਂ ਤੁਹਾਨੂੰ ਸਰਵ ਕਰਕੇ ਦਿਖਾਉਣੇ ਆ। ਚਾਹ ਨਾਲ ਵੀ ਖਾ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਸੌਸ ਲੈ ਲਈ ਆ ਤੇ ਖੀਰੇ ਦੇ ਲੈ ਲਏ ਆ ਤਿੰਨ ਚਾਰ ਪੀਸ। ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣੇ ਸੀ। ਦੇਖਣ ਨੂੰ ਦੇਖੋ ਤੁਹਾਨੂੰ ਕਿੰਨੇ ਵਧੀਆ ਲੱਗ ਰਹੇ ਨੇ। ਤੇ ਬਿਨਾਂ ਸੌਸ ਤੋਂ ਤੁਸੀਂ ਚਾਹ ਨਾਲ ਵੀ ਖਾ ਸਕਦੇ ਹੋ, ਕਿਉਂਕਿ ਨਮਕੀਨ ਨੇ, ਬਹੁਤ ਟੇਸਟੀ ਬਣੇ ਸੀ। ਲਓ ਜੀ, ਦੇਖੋ, ਤੁਸੀਂ ਵੀ ਬਣਾ ਕੇ ਦੇਖਿਓ ਤੇ ਬੱਚਿਆਂ ਨੂੰ ਬਣਾ ਕੇ ਦਿਓ। ਜੇਕਰ ਅੱਜ ਦੀ ਰੈਸਪੀ ਹੈ ਜਿਹੜੀ ਸਾਡੀ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਆਪਾਂ ਇੱਕ ਪੀਸ ਤੁਹਾਨੂੰ ਤੋੜ ਕੇ ਵੀ ਦਿਖਾ ਦਿੱਤਾ। ਬਹੁਤ ਸੌਫਟ ਬਣਦੇ ਨੇ ਇਹ ਪੀਸ। ਵੀਡੀਓ ਨੂੰ ਫੁੱਲ ਵਾਚ ਕਰਨ ਲਈ thank you so much.